ਧੰਨਵਾਦ ਕਰਨਾ ਭੈਣਾਂ ਦਾ ਵੀ, ਜਿਹੜੇ ਇੰਨੀ ਦੂਰੋਂ ਤੁਸੀਂ ਅ, ਸਾਡੇ ਤੁੱਚੇ ਸਮੇਤ ਤੇ ਅੱਜ ਕਵਰ ਕਰਨ ਆਏ ਹੋ। ਸੋ ਇਹ ਜਿਹੜੀ ਮੈਕ ਆਟੋ ਹੈ, ਹਰ ਸਾਲ ਦੀ ਤਰ੍ਹਾਂ ਇਹ ਅ, ਜਿੱਦਾਂ ਕਿ ਤੁਹਾਨੂੰ ਅ, ਅੱਗੇ ਅਸੀਂ ਹਰ ਸਾਲ ਰੈਗੂਲਰ ਪ੍ਰੈਸ ਕਾਨਫਰੰਸ ਕਰੀਦੀ ਹੈ, ਇਹ ਜਿਹੜੀ ਐਤਕੀ ਜਿਹੜੀ ਮੈਕ ਆਟੋ ਹੈ, ਇਹ ਪਹਿਲਾਂ ਤੋਂ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਹੈ। ਇਹਦੇ 'ਚ ਛੇ ਸੌ ਪੰਜਾਹ ਦੇ ਕਰੀਬ ਐਗਜ਼ੀਬਿਟਰ ਹੈ ਔਰ ਦਸ ਕੰਟਰੀਜ਼ ਤੋਂ ਜਿਹੜੇ ਐਗਜ਼ੀਬਿਟਰ ਆ ਰਹੇ ਹੈ ਔਰ ਪੰਦਰਾਂ ਹਜ਼ਾਰ ਦੇ ਕਰੀਬ ਪ੍ਰੋਡਕਟ ਹੈ। ਇਹ ਦੇਖੋ, ਸਮਝਣ ਦੀ ਲੋੜ ਹੈ ਵੀ ਇੰਡਸਟਰੀ ਬੜੇ ਕਰੂਸ਼ੀਅਲ ਟਾਈਮ 'ਚੋਂ ਨਿਕਲ ਰਹੀ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਜਿਹੜਾ ਦੇਸ਼ ਹੈ ਥਰਡ ਲਾਰਜੈਸਟ ਇਕਨੋਮੀ ਬਣਨ ਜਾ ਰਿਹਾ, ਦੂਜੇ ਪਾਸੇ ਜਿਹੜੀ ਇੰਡਸਟਰੀ ਹੈ, ਐਮਐਸਐਮਈ ਖਾਸ ਤੌਰ ਤੇ, ਉਹਨਾਂ ਦੀ ਜਿਹੜੀ ਇਨਪੁਟ ਕਾਸਟ ਹੈ ਵੱਧ ਰਹੀ ਹੈ, ਲੇਬਰ ਕਾਸਟ ਵੱਧ ਰਹੀ ਹੈ। ਸੋ ਜਿਹੜਾ ਇਹਨੂੰ ਜੇ ਇੰਡਸਟਰੀ ਨੇ ਬਚਣਾ ਹੈ ਤਾਂ ਉਹਨੂੰ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਪਏਗਾ ਔਰ ਅਪਗ੍ਰੇਡੇਸ਼ਨ ਦਾ ਜਿਹੜਾ ਬੈਸਟ ਤਰੀਕਾ ਹੈ ਉਹ ਐਗਜ਼ੀਬਿਸ਼ਨ ਹੈ। ਮੈਂ ਇਹ ਦੇਖੋ ਵੀ ਬਹੁਤ ਸਾਲਾਂ ਤੋਂ, ਉੱਨੀ ਸੌ ਨੱਬੇ ਤੋਂ ਮੈਂ ਐਗਜ਼ੀਬਿਸ਼ਨ ਅਟੈਂਡ ਕਰਦਾ। ਮੈਂ ਆਲਮੋਸਟ ਕੋਈ ਚੌਂਤੀ ਦੇਸ਼ਾਂ 'ਚ ਐਗਜ਼ੀਬਿਸ਼ਨ ਅਟੈਂਡ ਕੀਤੀ ਹੈ ਔਰ ਜਿੰਨਾ ਤੁਹਾਨੂੰ ਵਧੀਆ ਪ੍ਰੋਡਕਟ ਦੇਖਣ ਨੂੰ, ਚਾਹੇ ਇੰਟਰਨੈਟ ਦਾ ਜ਼ਮਾਨਾ ਆ ਗਿਆ, ਐਗਜ਼ੀਬਿਸ਼ਨ ਤੋਂ ਮਿਲਦਾ ਹੈ, ਉਹ ਕਿਤੇ ਨਹੀਂ ਮਿਲਦਾ। ਸੋ ਇਹਦਾ ਜਿਹੜੀ ਐਮਐਸਐਮਈ ਇੰਡਸਟਰੀ, ਜਿੱਦਾਂ ਤੁਸੀਂ ਹਰ ਸਾਲ ਦੇਖਦੇ ਹੋ, ਪੰਜਾਹ ਹਜ਼ਾਰ ਦੇ ਕਰੀਬ ਵਿਜ਼ਟਰ ਆਉਂਦਾ, ਸੋ ਉਹਨਾਂ ਨੂੰ ਇਹਦਾ ਬੜਾ ਐਡਵਾਂਟੇਜ ਹੋਏਗਾ। ਔਰ ਇਹ ਅੱਗੇ ਅਸੀਂ ਇਹ ਐਗਜ਼ੀਬਿਸ਼ਨਾਂ ਦੇਖਣ ਬੈਂਗਲੌਰ ਹੁਣ ਵੀ ਜਾਈਦਾ, ਬੈਂਗਲੌਰ ਜਾਈਦਾ, ਦਿੱਲੀ ਜਾਈਦਾ, ਕੋਇੰਬਟੂਰ ਜਾਈਦਾ। ਇਹ ਐਗਜ਼ੀਬਿਸ਼ਨ ਹੁਣ ਸਾਡੇ ਘਰ 'ਚ ਲੱਗਣ ਲੱਗ ਗਈ ਹੈ ਔਰ ਇਹ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਹੈ। ਇਹਦੇ 'ਚ ਪੂਰੀ ਦੁਨੀਆ 'ਚ ਜਿੰਨੇ ਵੀ ਕੋਈ ਨਵੀਆਂ ਟੈਕਨੋਲੋਜੀਜ਼ ਹੈ, ਕੋਈ ਏ ਆਈ ਹੈ, ਕੋਈ ਲੇਟੈਸਟ ਸੌਫਟਵੇਅਰ ਆਏ ਹੈ, ਕੋਈ ਲੇਟੈਸਟ ਇੰਸਟਰੂਮੈਂਟਸ ਹੈ, ਸਾਰੇ ਸਾਰਿਆਂ ਨੂੰ ਦੇਖਣ ਦਾ ਮੌਕਾ ਮਿਲੇਗਾ। ਇਹਦੇ ਨਾਲ ਐਮਐਸਐਮਈ ਆਪਣੇ ਆਪ ਨੂੰ ਅਪਗ੍ਰੇਡ ਕਰ ਪਾਏਗੀ ਔਰ ਨਾਲ ਹੀ ਜਿਹੜੀ ਸਾਡੀ ਲੋਕਲ ਮਸ਼ੀਨ ਟੂਲ ਇੰਡਸਟਰੀ ਹੈ, ਉਹਨੇ ਬੜਾ ਸੁਧਾਰ ਕੀਤਾ ਪਿਛਲੇ ਇੱਕ ਦਹਾਕੇ ਤੋਂ। ਜੋ ਲੋਕਲ ਇੰਡਸਟਰੀ ਨੇ ਬੈਟਰ ਕੀਤਾ, ਇੰਪਰੂਵਮੈਂਟ ਕੀਤਾ, ਉਹ ਉਹਨਾਂ ਨੂੰ ਦਿਖਾਉਣ ਦਾ ਮੌਕਾ ਮਿਲੇਗਾ। ਔਰ ਹੁਣ ਇਹ ਇੱਦਾਂ ਦਾ ਇਸ ਐਗਜ਼ੀਬਿਸ਼ਨ ਦਾ ਨਾਮ ਇੱਦਾਂ ਦਾ ਹੋ ਗਿਆ ਵੀ ਕੋਈ ਵੀ ਇਹਨੂੰ ਅਵੋਇਡ ਕਰਨਾ। ਮੈਂ ਅ, ਅ, ਢਿੱਲੋਂ ਸਾਹਿਬ ਨੂੰ ਮੈਂ ਪੁੱਛ ਰਿਹਾ ਸੀ, ਮੈਂ ਕਿਹਾ ਸਟਾਲ ਕੋਈ ਖਾਲੀ ਹੈ, ਕਿਸੇ ਨੂੰ ਜ਼ਰੂਰੀ ਚਾਹੀਦਾ? ਕਹਿੰਦੇ ਜੀ ਕੋਈ ਖਾਲੀ ਨਹੀਂ। ਇਹਦਾ ਮਤਲਬ ਇਹ ਹੈ ਵੀ ਕੋਈ ਵੀ ਹੁਣ ਇਹਨੂੰ ਇਸ ਤੋਂ ਬਿਨਾਂ ਕਿਸੇ ਦਾ ਕੰਮ ਨਹੀਂ ਚੱਲ ਚੱਲ ਸਕਦਾ, ਇੱਕ ਨੈਸੈਸਿਟੀ ਹੋ ਗਈ। ਸੋ ਮੈਂ ਅ, ਸਾਰੀ ਇੰਡਸਟਰੀ ਵੱਲੋਂ, ਸਮੁੱਚੇ ਚੈਂਬਰ ਵੱਲੋਂ, ਸਾਡੇ ਨਾਲ ਐਫੀਲੇਟਡ ਐਸੋਸੀਏਸ਼ਨਾਂ ਵੱਲੋਂ, ਸੋ ਇਹਨੂੰ ਪੂਰਾ ਸਹਿਯੋਗ ਦੇਵਾਂਗੇ ਔਰ ਇਹਦੇ ਵਿੱਚ ਮੈਕਸਿਮਮ ਜਿਹੜੇ ਇੰਡਸਟਰੀਲਿਸਟ ਹੈ ਉਹ ਵਿਜ਼ਿਟ ਕਰਨ।
ਸਰਕਾਰ ਵੱਲੋਂ ਵੀ
ਸਰਕਾਰ ਵੱਲੋਂ, ਇਨਵੈਸਟ ਪੰਜਾਬ ਵੱਲੋਂ ਸਾਨੂੰ ਹਮੇਸ਼ਾ ਸਪੋਰਟ ਕੀਤੀ ਜਾਂਦੀ ਹੈ ਔਰ ਇਹਨੂੰ ਪ੍ਰਮੋਟ ਵੀ ਕੀਤਾ ਜਾਂਦਾ।
ਸਰ, ਕੀ ਹੋਊਗਾ ਪੰਜਾਬ
ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਜਿਹੜੀ ਹੁਣ ਇਹ ਟਾਈਮ ਆ ਗਿਆ ਵੀ ਇੱਕ ਆਦਮੀ ਕਿੰਨੀਆਂ ਮਸ਼ੀਨਾਂ ਚਲਾਉਂਦਾ, ਕਿਉਂਕਿ ਲੇਬਰ ਕਾਸਟ ਵੱਧ ਰਹੀ ਹੈ। ਸੋ ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਤਾਂ ਇੱਕ ਬੰਦਾ ਤੀਹ ਮਸ਼ੀਨਾਂ ਵੀ ਚਲਾਉਂਦਾ। ਸੋ ਏ ਆਈ ਨਾਲ ਅਸੀਂ ਉਹਨਾਂ ਨੂੰ ਮਸ਼ੀਨਾਂ ਨੂੰ ਕਿਵੇਂ ਸਿੰਕਰੋਨਾਈਜ਼ ਕਰਕੇ ਘੱਟ ਤੋਂ ਘੱਟ ਲਾਗਤ 'ਤੇ, ਘੱਟ ਤੋਂ ਘੱਟ ਮੈਨ ਪਾਵਰ ਨਾਲ ਔਰ ਰਾ ਮਟੀਰੀਅਲ ਕਿਵੇਂ ਬਚਾ ਸਕਦੇ ਹਾਂ, ਇਹਦੇ 'ਤੇ ਖਾਸ ਤੌਰ 'ਤੇ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਟ ਇਹਦੇ 'ਚ ਕਾਫੀ ਦੇਖਣ ਨੂੰ ਮਿਲੇਗੀ। ਜਿਹੜੀਆਂ ਚੀਜ਼ਾਂ ਅਸੀਂ WhatsApp 'ਤੇ ਜਾਂ ਸੋਸ਼ਲ ਮੀਡੀਆ 'ਤੇ ਦੇਖੀ ਦੀਆਂ, ਉਹ ਸਹੀ ਮਾਇਨੇ 'ਚ ਦੇਖਣ ਦਾ ਮੌਕਾ ਮਿਲੇਗਾ।
ਇਹਦੇ ਨਾਲ ਰੁਜ਼ਗਾਰ ਤੇ ਵੀ ਕੋਈ ਅਸਰ ਪਿਆ ਇੰਡਸਟਰੀ ਦੇ? ਕਿਉਂਕਿ ਅਗਰ ਦਸ ਬੰਦੇ ਕੰਮ ਕਰਦੇ ਆ ਤਾਂ ਇੱਕ ਮਸ਼ੀਨ ਕਰਨ ਲੱਗ ਗਈ।
ਦੇ- ਦੇਖੋ, ਇੰਡਸਟਰੀ ਸਾਨੂੰ ਸਵੇਰੇ ਦਸ ਹਜ਼ਾਰ ਬੰਦਾ ਚਾਹੀਦਾ ਟ੍ਰੇਡ, ਜੇ ਉਹ ਦਸ ਹਜ਼ਾਰ ਚੋਂ ਹੁਣ ਤੁਸੀਂ ਇਹ ਦੇਖੋ, ਅੱਗੇ ਵਰਕਰ ਘੁੰਮਦਾ ਸੀ ਵੀ ਮੈਨੂੰ ਕੰਮ 'ਤੇ ਲਾ ਲਓ, ਹੁਣ ਜਿਹੜੇ ਸਕਿਲਡ ਵਰਕਰ ਹੈ ਉਹਨਾਂ ਦੀ ਕਾਫੀ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਔਰ ਮੈਂ ਸਮਝਦਾ ਇਹਦੇ ਨਾਲ ਰੁਜ਼ਗਾਰ ਵਧੇਗਾ, ਕੋਈ ਰੁਜ਼ਗਾਰ ਘਟਣ ਦਾ ਕੋਈ ਸਕੋਪ। ਜਦੋਂ ਕੰਪਿਊਟਰ ਆਇਆ ਸੀ, ਲੋਕ ਕਹਿੰਦੇ ਯਾਰ ਕੰਪਿਊਟਰ ਆ ਗਿਆ, ਦਸ ਬੰਦਿਆਂ ਦਾ ਕੰਮ ਇਕੱਲਾ ਕਰੇਗਾ। ਕੰਪਿਊਟਰਾਈਜੇਸ਼ਨ ਨਾਲ ਸਗੋਂ ਬੱਚਿਆਂ ਨੂੰ ਜ਼ਿਆਦਾ ਰੁਜ਼ਗਾਰ ਮਿਲਿਆ।
ਜਿਹਦੇ ਸੰਬੰਧਿਤ ਮੈਂ ਤੁਹਾਨੂੰ ਕਹਿਣਾ ਚਾਹੁੰਦਾ
ਹਾਂ।
ਕੋਈ ਮੇਨ ਇਹ ਮਸ਼ੀਨ ਟੂਲ ਇੰਡਸਟਰੀ ਨਾਲ ਹੀ ਰਿਲੇਟਡ ਸ਼ੋਅ ਆ। ਚੌ ਚੌਦਵਾਂ ਸ਼ੋਅ ਚੱਲ ਰਿਹਾ ਇਸ ਵਾਰ। ਇਸ ਵਾਰ ਪਹਿਲੇ ਨਾਲੋਂ ਪੰਦਰਾਂ ਹਜ਼ਾਰ ਦੇ ਕਰੀਬ ਪ੍ਰੋਡਕਟ ਆ ਰਿਹਾ, ਕਾਫੀ ਗਰੋ ਹੋਇਆ ਪਹਿਲਾਂ ਨਾਲੋਂ ਵੀਹ ਪੱਚੀ ਪਰਸੈਂਟ ਪਾਰਟੀਸਪੇਟ ਵਧੀ ਆ। ਇਸ ਸ਼ੋਅ ਦੇ ਵਿੱਚ robotic C N C machine, laser cutting machine, robotic welding ਵਗੈਰਾ ਇਹ ਇੱਥੇ ਸ਼ੋਅ ਹੋਊਗਾ, ਜਿਹੜਾ ਕਿ ਇੰਡਸਟਰੀ ਲਈ ਬਹੁਤ ਹੀ ਫਾਇਦੇਮੰਦ ਰਹੂਗਾ। ਜਿਹੜਾ ਮੈਨੂਫੈਕਚਰਿੰਗ ਸੈਕਟਰ ਆ, ਉਹਦੇ ਲਈ ਇੱਕ ਤਰ੍ਹਾਂ ਦਾ ਕੁੰਭ ਦਾ ਮੇਲਾ ਵਾ। ਇੱਥੇ ਉਹਨਾਂ ਦਾ ਗਿਆਨ ਵਧੂਗਾ। ਇੱਥੇ ਆ ਕੇ ਉਹ ਜਿਹੜੇ ਇੰਡੀਆ ਦੇ ਲੀਡਰ ਨੇ, ਮੈਨੂਫੈਕਚਰ ਨੇ, ਉਹ ਸਾਰੇ ਹੀ ਹੋਣਗੇ। ਉਹਨਾਂ ਦੀ ਉਹਨਾਂ ਤੋਂ ਕੋਈ ਵੀ ਗੱਲ ਪੁੱਛਣੀ ਹੈ ਕਿਸੇ ਨੇ, ਕੋਈ ਵੀ ਆਪਣੇ ਪ੍ਰੋਡਕਟ ਬਾਰੇ, ਪ੍ਰੋਡਕਸ਼ਨ ਵਧਾਉਣ ਬਾਰੇ ਗੱਲ ਕਰਨੀ ਹੋਵੇ, ਇੱਥੇ ਸੋਲਵ ਹੋਊਗੀ।
ਔਰ ਕਿਵੇਂ ਦੇਖਦੇ ਹੋ ਜਿਹੜੇ ਸਟੂਡੈਂਟ ਨੇ ਜਾਂ ਕਾਲਜ ਨੇ, ਉਹਨਾਂ ਨੂੰ
ਇਹ ਯੰਗ ਜਨਰੇਸ਼ਨ ਲਈ ਇਹ ਬਹੁਤ ਜ਼ਰੂਰੀ ਹੈ ਇੱਥੇ ਵਿਜ਼ਿਟ ਕਰਨਾ। ਉਹਨਾਂ ਦੇ ਨੌਲੇਜ ਜਿਹੜੀ ਹੈ ਉਹ ਇੱਥੇ ਆ ਕੇ ਵਧੇਗੀ। ਅਸੀਂ ਖੁਦ ਬਾਹਰ ਜਾਂਦੇ ਹਾਂ, ਬੰਗਲੌਰ ਜਾਂਦੇ ਹਾਂ ਜਾਂ ਹੋਰ ਆਊਟ ਆਫ ਕੰਟਰੀ ਜਾਂਦੇ ਹਾਂ, ਉਹਦਾ ਮੇਨ ਮੁੱਦਾ ਇਹੀ ਹੁੰਦਾ ਵੀ ਨੌਲੇਜ ਵਧਾਈ ਜਾਵੇ। ਯੰਗ ਜਨਰੇਸ਼ਨ ਲਈ, ਜਿਨ੍ਹਾਂ ਨੇ ਆਪਣਾ ਕਾਰੋਬਾਰ ਕਰਨਾ ਜਾਂ ਜੋਬ ਕਰਨੀ ਆ, ਉਹਨਾਂ ਨੂੰ ਇੱਥੇ ਆਉਣ ਦਾ ਬਹੁਤ ਜ਼ਰੂ- ਉਹਨਾਂ ਲਈ ਬਹੁਤ ਜ਼ਰੂਰੀ ਆ। ਇਹ ਸਾਰੇ ਜਿੰਨੇ ਕਾਲਜਸ ਨੇ ਜਾਂ I T I ਨੇ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹ ਆਪਣੇ ਬੱਚੇ ਜਿਹੜੇ ਟ੍ਰੇਨਿੰਗ ਆ ਉਹਨਾਂ ਨੂੰ ਭੇਜੇ ਇੱਥੇ।
ਸਰ, ਤੁਸੀਂ ਅਲੱਗ-ਅਲੱਗ ਜਿਹੜੇ ਸ਼ਹਿਰਾਂ ਦੇ ਵਿੱਚ ਐਗਜ਼ੀਬਿਸ਼ਨ ਦੇਖਦੇ ਹੈਗੇ ਹੋ, ਤਾਂ ਪੰਜਾਬ ਦੇ ਵਿੱਚ ਕੀ ਡਿਫਰੈਂਸ ਦੇਖਦੇ ਹੋ, ਕਿਸ ਚੀਜ਼ ਦੀ ਲੋੜ ਆ ਪੰਜਾਬ ਇੰਡਸਟਰੀ ਨੂੰ?
ਪੰਜਾਬ ਬਲਕਿ ਨਾਰਥ ਦੀ, ਬਲਕਿ ਮੈਂ ਕਹੂੰਗਾ ਵੀ ਇਹ ਇੰਡੀਆ ਦੀ ਸੈਕਿੰਡ ਲਾਰਜੈਸਟ ਐਗਜੀਬਿਸ਼ਨ ਹੋ ਹੋ ਚੁੱਕੀ ਆ। ਅਸੀਂ ਸਾਰੇ ਇੰਡੀਆ 'ਚ ਘੁੰਮਦੇ ਹਾਂ ਅਤੇ ਇਹਦੇ ਵਿੱਚ ਪੰਜਾਬ ਦੇ ਵਿੱਚ ਤਾਂ ਨੰਬਰ ਵਨ ਹੈ ਹੀ ਆ, ਬਲਕਿ ਨਾਰਥ ਦੀ ਨੰਬਰ ਵਨ ਆ। ਇਸ ਤੋਂ ਇੱਕੋ ਹੀ ਐਗਜੀਬਿਸ਼ਨ ਆ ਜਿਹੜੀ ਬੈਂਗਲੌਰ ਲੱਗਦੀ ਆ। ਇਹ ਇਹਦਾ ਹੁਣ ਕਾਫੀ ਲੈਵਲ ਵੱਧ ਗਿਆ।
ਸਾਡੀਆਂ ਐਗਜ਼ੀਬਿਸ਼ਨ ਦੇਖ ਕੇ ਉਹਨਾਂ ਨੇ ਸ਼ੁਰੂ ਕੀਤਾ ਵਾ?
ਹਾਂਜੀ,
ਸਾਡੀਆਂ ਐਗਜ਼ੀਬਿਸ਼ਨ ਤੋਂ ਬਾਅਦ ਹੀ ਉਹਨਾਂ ਨੇ ਅਡਾਪਟ ਕੀਤਾ ਗਿਆ।
ਇਹ ਤਾਂ ਰਲਿਆ ਮਿਲਿਆ ਵਾ। ਉਹ ਉਹ ਤਾਂ ਸੱਤਰ ਸਾਲ ਹੋ ਗਏ ਉਹਨਾਂ ਨੂੰ ਐਗਜੀਬਿਸ਼ਨਾਂ ਨੂੰ, ਜਿਹੜਾ ਮੇਨ ਐਗਜੀਬਿਟ ਆ, ਲੇਕਿਨ।
ਸਾਰੇ ਨਾਰਥ ਇੰਡੀਆ ਤੋਂ ਵੱਧ ਤੋਂ ਵੱਧ ਬੰਦੇ ਆ ਕੇ ਐਗਜ਼ੀਬਿਸ਼ਨ ਤੋਂ ਆਪਣਾ ਫਾਇਦਾ ਉਠਾਉਣ।
ਸਾਰੀ ਡਿਟੇਲ ਤੁਹਾਨੂੰ ਮੈਕ ਆਟੋ ਬਾਰੇ ਅ, ਸਰਦਾਰ ਉਪਕਾਰ ਸਿੰਘ ਜੀ ਨੇ, ਪ੍ਰੈਜ਼ੀਡੈਂਟ ਚੈਂਬਰ, ਉਹਨਾਂ ਨੇ, ਸੀ ਆਈ ਸੀ ਯੂ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਦੱਸੀ ਹੈ। ਅ, ਜੰਗ ਬਹਾਦਰ ਜੀ ਸਾਡੇ ਏ ਐਲ ਐਮ ਟੀ ਦੇ ਪ੍ਰੈਜ਼ੀਡੈਂਟ ਤਰਲੋਚਨ ਸਿੰਘ ਜੀ, ਸਭ ਨੇ ਪੂਰਾ ਡਿਟੇਲ 'ਚ ਦੱਸਿਆ ਹੈ। ਤਾਂ ਮੈਂ ਥੋੜ੍ਹਾ ਦੱਸਣਾ ਚਾਹੂੰਗਾ ਕਿ ਅ, ਇਹ ਫੋਰਟੀਨਥ ਐਡੀਸ਼ਨ ਹੈ ਜਿਹੜਾ ਇੱਕੀ ਤੋਂ ਚੌਵੀ ਫਰਵਰੀ, ਚਾਰ ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ, ਹਰ ਵਾਰਾਂ ਦੀ ਤਰ੍ਹਾਂ ਇੱਥੇ ਲੱਗ ਰਹੀ ਹੈ। ਸਾਢੇ ਛੇ ਸੌ ਕੰਪਨੀਆਂ ਤਕਰੀਬਨ ਪੰਦਰਾਂ ਹਜ਼ਾਰ ਦੇ ਕਰੀਬ ਪ੍ਰੋਡਕਟ ਆਪਣੇ ਡਿਸਪਲੇ ਕਰ ਰਹੇ ਨੇ। ਮੈਨੂਫੈਕਚਰਿੰਗ ਪ੍ਰੋਸੈਸ ਦੇ ਵਿੱਚ ਮੈਨੂਫੈਕਚਰਿੰਗ ਇੰਡਸਟਰੀ ਲਈ ਜੋ ਵੀ ਲੇਟੈਸਟ ਤੁਹਾਨੂੰ ਟੈਕਨੋਲੋਜੀ ਚਾਹੀਦੀ ਹੈ, ਪੂਰੇ ਵਰਲਡ ਦੇ ਜਿਹੜੇ ਮੈਨੂਫੈਕਚਰਰਸ ਨੇ, machinery manufacturer, machine tool manufacturer, ਇੱਥੇ ਉਹ ਡਿਸਪਲੇ ਕਰ ਰਹੇ ਨੇ। ਤਾਂ ਮੈਂ ਕਹੂੰਗਾ ਇਹਦਾ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ। ਅਹ ਜਿਸ ਤਰ੍ਹਾਂ ਸਭ ਨੇ ਦੱਸਿਆ ਕਿ ਲੇਬਰ ਦੀ ਬੜੀ ਸ਼ਾਰਟੇਜ ਹੈ, ਅਹ ਬੜੀ ਪ੍ਰੋਬਲਮਸ ਹੈ, ਤਾਂ ਉਹ ਸਾਰੀਆਂ ਜਿਹੜੇ ਜਿੰਨੇ ਵੀ ਤੁਹਾਨੂੰ ਪ੍ਰੋਬਲਮ ਫੇਸ ਕਰਦੇ ਨੇ ਇੰਡਸਟਰੀਲਿਸਟ ਜਾਂ ਮੈਨੂਫੈਕਚਰਿੰਗ ਸੈਗਮੈਂਟ, ਉਹ ਸਭ ਪ੍ਰੋਬਲਮਸ ਦਾ ਸੋਲਿਊਸ਼ਨ ਇਸ ਐਗਜ਼ੀਬਿਸ਼ਨ 'ਚ ਹੈਗਾ। ਸਾਢੇ ਛੇ ਸੌ ਕੰਪਨੀਜ਼ ਇੱਕੋ ਹੀ ਛੱਤ ਥੱਲੇ, ਅਹ ਉਹ ਵੀ ਅਹ ਬਿਲਕੁਲ ਲੇਟੈਸਟ ਟੈਕਨੋਲੋਜੀ ਨਾਲ ਲੈ ਕੇ ਡਿਸਪਲੇ ਕਰ ਇੱਥੇ ਹੈਗੀਆਂ ਨੇ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇੱਕੀ ਤੋਂ ਚੌਵੀ ਫਰਵਰੀ ਅਹ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ ਵਿਜ਼ਿਟ ਕਰੋ, ਉਹਦਾ ਵੱਧ ਤੋਂ ਵੱਧ ਫਾਇਦਾ ਲਓ। ਦੋ ਹਜ਼ਾਰ ਗਿਆਰਾਂ 'ਚ ਇਹ ਐਗਜ਼ੀਬਿਸ਼ਨ ਸ਼ੁਰੂ ਹੋਈ ਸੀ ਔਰ ਅੱਜ ਇਹਦਾ ਫੋਰਟੀਨਥ ਐਡੀਸ਼ਨ ਹੈ। ਸਾਢੇ ਛੇ ਸੌ ਕੰਪਨੀਆਂ ਇੱਥੇ ਪਾਰਟੀਸਪੇਟ ਕਰ ਰਹੀਆਂ, ਤੇਰਾਂ ਕੰਟਰੀਜ਼ ਹੈ, ਅਲੱਗ-ਅਲੱਗ ਜਿਹੜੇ ਲੀਡਿੰਗ ਕੰਟਰੀਜ਼ ਨੇ, ਸਾਰਿਆਂ ਦੇ ਨੁਮਾਇੰਦੇ ਇੱਥੇ ਤੁਹਾਨੂੰ ਪਾਰਟੀਸਪੇਟ ਕਰ ਰਹੇ ਨੇ, ਮਸ਼ੀਨਾਂ ਡਿਸਪਲੇ ਕਰ ਰਹੇ। ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕੀਤੀ ਹੈ, ਤਾਂ ਹੁਣ ਨੈਕਸਟ ਜਨਰੇਸ਼ਨ ਨੂੰ ਟੇਕ ਓਵਰ ਕਰ ਰਹੀ ਹੈ। ਤਾਂ ਹਰ ਤਰ੍ਹਾਂ ਨਾਲ ਤੁਹਾਨੂੰ ਰੂਬਰੂ ਕਰਾਂ।
ਜਿਹੜੇ ਕਾਫੀ ਗੱਲ ਹੋਈ ਕਿ ਫੋਰਟੀਨ ਐਡੀਸ਼ਨ ਹੈ, ਇੱਕ ਐਗਜ਼ੀਬਿਟਰਸ ਨੇ, ਥਰਟੀਨ ਪਰਸੈਂਟ ਦੀ ਪਾਰਟਿਸਿਪੇਸ਼ਨ, ਚਾਰ ਦਿਨ ਦੀ ਐਗਜ਼ੀਬਿਸ਼ਨ ਹੈ। ਐਂਡ I would request ਸਾਰੇ ਆ ਕੇ ਵਿਜ਼ਿਟ ਕਰਨ, ਇਹਦਾ ਪੂਰਾ ਫਾਇਦਾ ਉਠਾਉਣ। ਮਿਹਨਤ ਸਾਰੇ ਬਹੁਤ ਕਰ ਰਹੇ ਹੈ, ਜਿੰਨਾ ਆਪਾਂ ਇਹਦਾ ਫਾਇਦਾ ਚੱਕ ਕਰੋ।